Rang Fakiri De YouTube channel ਵਿੱਚ ਤੁਹਾਡਾ ਸਵਾਗਤ ਹੈ। ਬਹੁਤ ਸਾਰੇ ਲੋਕ ਇਹ ਨਹੀਂ ਜਾਣਦੇ ਕਿ ਜਦੋਂ ਕੋਈ ਸ਼ਕਤੀ ਹਾਜ਼ਰ ਹੁੰਦੀ ਹੈ ਜਾਂ ਤੁਸੀਂ ਕੋਈ ਸਾਧਨਾ ਕਰਦੇ ਹੋ ਤਾਂ ਉਸ ਸ਼ਕਤੀ ਤੋਂ ਵਚਨ ਕਿਵੇਂ ਲੈਣਾ ਹੁੰਦਾ ਹੈ ਤੇ ਕਿੰਨਾ ਕੁ ਜ਼ਰੂਰੀ ਹੁੰਦਾ ਹੈ। ਜਦ ਤੱਕ ਤੁਸੀਂ ਕਿਸੇ ਸ਼ਕਤੀ ਤੋਂ ਵਚਨ ਨਹੀਂ ਲੈਂਦੇ, ਉਹ ਪੂਰੀ ਤਰ੍ਹਾਂ ਤੁਹਾਡੇ ਕੰਟਰੋਲ ਵਿੱਚ ਕੰਮ ਨਹੀਂ ਕਰਦੀ। ਬਿਨਾਂ ਵਚਨ ਲਏ ਉਹ ਕਈ ਵਾਰੀ ਤੁਹਾਨੂੰ ਠੱਗ ਸਕਦੀ ਹੈ ਜਾਂ ਤੁਹਾਡੀ ਸੇਵਾ ਭਗਤੀ ਦੇ ਨਤੀਜੇ ਸਹੀ ਨਹੀਂ ਮਿਲਦੇ। ਕਈ ਲੋਕ ਕਹਿੰਦੇ ਹਨ ਕਿ ਜੇ ਤੁਸੀਂ ਆਪਣੀ ਸਾਧਨਾ ਜਾਂ ਸ਼ਕਤੀ ਕਿਸੇ ਨੂੰ ਦੱਸ ਦਿੰਦੇ ਹੋ ਤਾਂ ਨੁਕਸਾਨ ਹੋ ਜਾਂਦਾ ਹੈ, ਪਰ ਇਹ ਸਿਰਫ ਕੁਝ ਖਾਸ ਹਾਲਾਤਾਂ ਵਿੱਚ ਹੀ ਹੁੰਦਾ ਹੈ, ਜਿਵੇਂ ਕਿ ਜਦ ਕੋਈ ਸੱਚੀ ਸਾਧਨਾ ਵਿੱਚ ਹੁੰਦਾ ਹੈ ਜਾਂ ਸ਼ਕਤੀ ਖੁਦ ਮਨਾਹੀ ਕਰੇ। ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਵਚਨ ਲੈਣ ਦੀ ਪੂਰੀ ਪ੍ਰਕਿਰਿਆ ਦੱਸਾਂਗਾ। ਵਚਨ ਕੀ ਹੁੰਦੇ ਹਨ? ਵਚਨ ਮਤਲਬ ਇੱਕ ਪ੍ਰਤੀਗਿਆ। ਇਹ ਉਹ ਸਮਝੌਤਾ ਹੁੰਦਾ ਹੈ ਜੋ ਸਾਧਕ ਤੇ ਸ਼ਕਤੀ ਦੇ ਵਿਚਕਾਰ ਹੁੰਦਾ ਹੈ, ਜਿਵੇਂ ਮੈਂ ਇਸ ਭਗਤ ਦੀ ਰੱਖਿਆ ਕਰਾਂਗੀ, ਮੈਂ ਇਸ ਦਾ ਕੰਮ ਸਮੇਂ ਤੇ ਕਰਾਂਗੀ, ਜਦ ਇਹ ਭਗਤ ਮੈਨੂੰ ਬੁਲਾਏਗਾ ਮੈਂ ਹਾਜ਼ਰ ਹੋਵਾਂਗੀ। ਕੌਣ ਲੈ ਸਕਦਾ ਹੈ ਇਹ ਵਚਨ? ਇਹ ਵਚਨ ਉਹੀ ਵਿਅਕਤੀ ਲੈ ਸਕਦਾ ਹੈ ਜੋ ਜਾਪ, ਤਾਪ, ਭਗਤੀ ਵਿੱਚ ਲੰਮੇ ਸਮੇਂ ਤੋਂ ਲੱਗਾ ਹੋਵੇ। ਪਿੱਤਰ, ਕੁਲ ਦੇਵਤਾ ਜਾਂ ਘਰ ਦੀ ਆਤਮਿਕ ਸ਼ਕਤੀ ਤੋਂ ਵਚਨ ਕੋਈ ਵੀ ਘਰ ਦਾ ਮੁੱਖ ਵਿਅਕਤੀ ਲੈ ਸਕਦਾ ਹੈ। ਜਿਨ੍ਹਾਂ ਕੋਲ ਅੰਦਰੂਨੀ ਤਾਕਤ ਹੋਵੇ ਜਾਂ ਜਿਨ੍ਹਾਂ ਨੇ ਕੋਈ ਸ਼ਕਤੀ ਪ੍ਰਾਪਤ ਕੀਤੀ ਹੋਵੇ, ਉਹ ਸ਼ਕਤੀਆਂ ਤੋਂ ਵਚਨ ਲੈ ਸਕਦੇ ਨੇ। ਹੁਣ ਜਾਣ ਲੈਂਦੇ ਹਾਂ ਵਚਨ ਲੈਣ ਦੇ ਤਰੀਕੇ। ਪਾਣੀ ਅਤੇ ਨਮਕ ਦੇ ਨਾਲ। ਇੱਕ ਲੋਟੇ ਵਿੱਚ ਪਾਣੀ ਲਿਆ ਜਾਂਦਾ ਹੈ। ਜਦ ਸ਼ਕਤੀ ਕਿਸੇ ਉੱਤੇ ਹਾਜ਼ਰ ਹੁੰਦੀ ਹੈ, ਉਹਦੇ ਹੱਥ ਵਿੱਚ ਨਮਕ ਰੱਖਿਆ ਜਾਂਦਾ ਹੈ। ਉਹਨਾਂ ਤੋਂ ਵਚਨ ਲਏ ਜਾਂਦੇ ਹਨ। ਹਰ ਵਚਨ ਤੋਂ ਬਾਅਦ ਨਮਕ ਪਾਣੀ ਵਿੱਚ ਪਾ ਦਿੰਦੇ ਹਨ। ਦੂਜਾ, ਅੱਗ ਜਾਂ ਜੋਤ ਨੂੰ ਸਾਖੀ ਮੰਨ ਕੇ ਜੋਤ ਜਗਾਈ ਜਾਂਦੀ ਹੈ। ਅੱਗ ਅੱਗੇ ਵਚਨ ਲਏ ਜਾਂਦੇ ਹਨ ਕਿ ਜੋ ਕਿਹਾ ਗਿਆ ਹੈ ਉਹ ਕੀਤਾ ਜਾਵੇਗਾ। ਤੀਸਰਾ ਵਚਨ ਗੁਰੂ ਵਚਨ। ਭਗਤ ਆਪਣੇ ਗੁਰੂ ਦਾ ਨਾਮ ਲੈ ਕੇ ਵਚਨ ਲੈਂਦਾ ਹੈ। ਮੈਂ ਗੁਰੂ ਦੀ ਆਗਿਆ ਮੰਨਾਂਗਾ, ਮੈਂ ਗੁਰੂ ਨੂੰ ਤਨ ਮਨ ਨਾਲ ਸਵੀਕਾਰ ਕਰਦਾ ਹਾਂ, ਮੈਂ ਕਦੇ ਗੁਰੂ ਦੀ ਨਾਫਰਮਾਨੀ ਨਹੀਂ ਕਰਾਂਗਾ। ਇਹ ਵਚਨ ਕਿਉਂ ਲਏ ਜਾਂਦੇ ਹਨ? ਤਾਂ ਕਿ ਸ਼ਕਤੀ ਕੰਮ ਕਰੇ ਤੇ ਕਿਸੇ ਕਿਸਮ ਦੀ ਠੱਗੀ ਜਾਂ ਨੁਕਸਾਨ ਨਾ ਹੋਵੇ। ਉਹ ਸਾਧਕ ਦੀ ਰਾਖੀ ਕਰੇ, ਉਹ ਸਾਧਕ ਦੇ ਕੰਮਾਂ ਨੂੰ ਵਕਤ ਤੇ ਪੂਰਾ ਕਰੇ, ਘਰ ਵਿੱਚ ਅਣਚਾਹੀਆਂ ਬਾਹਰੀ ਸ਼ਕਤੀਆਂ ਦਾ ਪ੍ਰਵੇਸ਼ ਨਾ ਹੋਵੇ। ਇਹ ਸਨ ਵਚਨ ਲੈਣ ਦੇ ਤਰੀਕੇ ਅਤੇ ਵਚਨ ਕਿਉਂ ਲਿਆ ਜਾਂਦਾ ਹੈ। ਜੇਕਰ ਤੁਸੀਂ ਕਿਸੇ ਸ਼ਕਤੀ ਤੋਂ ਵਚਨ ਨਹੀਂ ਲੈਂਦੇ ਤਾਂ ਉਹ ਸ਼ਕਤੀਆਂ ਤੁਹਾਨੂੰ ਠੱਗ ਲੈਂਦੀਆਂ ਨੇ, ਤੁਹਾਡੇ ਕੰਮ ਨਹੀਂ ਕਰਦੀਆਂ। ਕਈ ਵਾਰੀ ਉਹ ਸੱਚ ਦੱਸਦੀਆਂ ਨੇ ਤੇ ਕਈ ਵਾਰੀ ਤੁਹਾਡੀਆਂ ਗੱਲਾਂ ਝੂਠੀਆਂ ਪੈ ਜਾਂਦੀਆਂ ਨੇ, ਜਿਸ ਕਾਰਨ ਤੁਹਾਨੂੰ ਲੋਕ ਮੰਨਣਾ ਛੱਡ ਸਕਦੇ ਨੇ। ਇਸ ਵਾਸਤੇ ਕੋਈ ਵੀ ਸ਼ਕਤੀ ਹੋਵੇ, ਉਸ ਤੋਂ ਤੁਸੀਂ ਵਚਨ ਜ਼ਰੂਰ ਲੈ ਲਵੋ। ਜੇਕਰ ਤੁਸੀਂ ਪਹਿਲੀ ਵਾਰੀ ਰੰਗ ਫਕੀਰੀ ਦੇ ਚੈਨਲ ਤੇ ਆਏ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਵੋ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਲੈਣਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਆ ਕਰੋ, ਕਿਉਂਕਿ ਤੁਹਾਡਾ ਇੱਕ ਸ਼ੇਅਰ ਕਿਸੇ ਦੀ ਜ਼ਿੰਦਗੀ ਬਦਲ ਸਕਦਾ ਹੈ।